ਨਸ਼ਿਆਂ ਨੂੰ ਠੱਲ੍ਹ ਪਾਉਣ ਲਈ ਸਰਹੱਦੀ ਪਿੰਡ ਨੌ ਬਹਿਰਾਮ ਸ਼ੇਰ ਸਿੰਘ ਵਾਲਾ ਵਿਖੇ ਨਸ਼ਿਆਂ ਵਿਰੁੱਧ ਜਾਗਰੂਕਤਾ ਸੈਮੀਨਾਰ ਲਗਾਇਆ ਗਿਆ। ਮੁੱਖ ਮਹਿਮਾਨ ਦੇ ਵਜੋਂ ਸਬ ਡਿਵੀਜ਼ਨ ਗੁਰਹਰਸਹਾਏ ਦੇ ਡੀਐਸਪੀ ਅਤੁਲ ਸੋਨੀ ਪਹੁੰਚੇ। ਬੀਐਸਐਫ ਦੇ ਅਧਿਕਾਰੀ ਅਤੇ ਪਿੰਡ ਵਾਸੀ ਭਾਰੀ ਗਿਣਤੀ ਵਿੱਚ ਰਹੇ ਮੌਜੂਦ। ਪਿੰਡ ਵਾਸੀਆਂ ਨੂੰ ਪ੍ਰੋਜੈਕਟਰ ਲਗਾ ਕੇ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਦਿਖਾਈ ਗਈ ਫਿਲਮ। ਡੀਜੀਪੀ ਪੰਜਾਬ ਵੱਲੋਂ ਪੰਜਾਬ ਵਿੱਚ ਨਸ਼ਾ ਮੁਕਤ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਨੂੰ ਲੈ ਕੇ ਜ਼ਿਲ੍ਹਾ ਫਿਰੋਜ਼ਪੁਰ ਐਸਐਸਪੀ ਮੈਡਮ ਸੋਮਿਆ ਮਿਸ਼ਰਾ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜ਼ਿਲ੍ਹੇ ਵਿੱਚ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਲਈ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਦੇ ਚਲਦਿਆਂ ਸਬ ਡਿਵੀਜ਼ਨ ਗੁਰਹਰਸਹਾਏ ਦੇ ਡੀਐਸਪੀ ਅਤੁਲ ਸੋਨੀ ਦੀ ਅਗਵਾਈ ਹੇਠ ਹਲਕੇ ਨੂੰ ਨਸ਼ਾ ਮੁਕਤ ਕਰਨ ਦੇ ਲਈ ਪਿੰਡਾਂ ਦੇ ਵਿੱਚ ਲਗਾਤਾਰ ਸਕਰੀਨਾਂ ਲਗਾ ਕੇ ਨਸ਼ੇ ਦੇ ਮਾੜੇ ਪ੍ਰਭਾਵਾਂ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਅਤੇ ਅਪੀਲ ਕੀਤੀ ਜਾ ਰਹੀ ਹੈ, ਅਗਰ ਕੋਈ ਵੀ ਨੌਜਵਾਨ ਇਸ ਨਸ਼ੇ ਦੀ ਦਲਦਲ ਵਿੱਚ ਫਸਿਆ ਹੋਇਆ ਹੈ ਤਾਂ ਉਹ ਸਾਡੇ ਨਾਲ ਸੰਪਰਕ ਕਰਨ, ਉਸ ਦਾ ਇਲਾਜ ਕਰਵਾਇਆ ਜਾਵੇਗਾ। ਇਸ ਮੌਕੇ ਭਾਰਤ ਪਾਕਿਸਤਾਨ ਕੰਡਿਆਲੀ ਤਾਰ ਦੇ ਸਰਹੱਦੀ ਪਿੰਡ ਨੌ ਬਹਿਰਾਮ ਸ਼ੇਰ ਸਿੰਘ ਵਾਲਾ ਵਿਖੇ ਨਸ਼ੇ ਦੀ ਰੋਕਥਾਮ ਲਈ ਜਾਗਰੂਕਤਾ ਕੈਂਪ ਲਗਾਇਆ ਗਿਆ, ਜਿਸ ਵਿੱਚ ਬੀਐਸਐਫ ਦੇ ਅਧਿਕਾਰੀਆਂ ਅਤੇ ਪਿੰਡ ਦੇ ਪਤਵੰਤੇ ਸੱਜਣ ਭਾਰੀ ਗਿਣਤੀ ਦੇ ਵਿੱਚ ਮੌਜੂਦ ਰਹੇ। ਇਸ ਮੌਕੇ ਪਿੰਡ ਵਾਸੀਆਂ ਨੂੰ ਸੰਬੋਧਨ ਕਰਦੇ ਹੋਏ ਡੀਐਸਪੀ ਅਤੁਲ ਸੋਨੀ ਨੇ ਕਿਹਾ ਕਿ ਮੇਰਾ ਇੱਕੋ ਇੱਕ ਸੁਪਨਾ ਹੈ ਕਿ ਮੈਂ ਜਿੱਥੇ ਵੀ ਰਿਹਾ ਹਾਂ, ਉੱਥੇ ਨਸ਼ੇ ਦੇ ਸੁਦਾਗਰਾਂ ਤੇ ਪੂਰੀ ਤਰ੍ਹਾਂ ਠੱਲ੍ਹ ਪਾਈ ਗਈ ਹੈ।
ਇਸ 'ਚ ਹੈਗਾ ਵੀ ਜਿਵੇਂ ਪੰਜਾਬ ਸਰਕਾਰ ਦੀ ਬਹੁਤ ਜਿਹੜੀ ਫਸਟ ਪ੍ਰਾਇਓਰਟੀ ਹੈਗੀ ਆ, ਉਹ ਹੈਗੀ ਐਂਟੀ ਡਰੱਗਸ ਦੇ ਉੱਪਰ। ਸੋ ਸਾਡਾ ਬਾਰਡਰ ਏਰੀਆ ਹੋਣ ਕਰਕੇ ਅਸੀਂ ਬਾਰਡਰ ਦੇ ਸਾਰੇ ਪਿੰਡਾਂ ਦੇ ਵਿੱਚ ਤਕਰੀਬਨ ਇੱਕ ਇੱਕ ਘਰ ਦੇ ਵਿੱਚ ਅਸੀਂ ਜਾ ਰਹੇ ਹਾਂ। ਸਾਡੇ ਨਾਲ ਬੀਐਸਐਫ ਦੇ ਆਫੀਸਰਸ ਨੇ। ਤੇ ਇਹੀ ਮੇਨ ਆ ਜਿਹੜਾ ਯੂਥ ਨੂੰ ਅਸੀਂ ਨਾਲ ਇਕੱਠਾ ਕਰਕੇ ਵੀ ਜਿੰਨੀ ਵੀ ਇਨਫੋਰਮੇਸ਼ਨ ਤੁਹਾਨੂੰ ਡਰੱਗਸ ਦੇ ਬਾਰੇ ਹੈਗੀ ਹੈ, ਕੌਣ ਕਰਦਾ, ਕਿੱਧਰੋਂ ਆਉਂਦਾ ਹੈਗਾ, ਜਿਹੜੇ ਬੱਚੇ ਗਲਤ ਰਾਹ ਤੇ ਪੈ ਗਏ ਨੇ ਵੀ ਉਹਨਾਂ ਨੂੰ ਅਸੀਂ ਕਿੱਦਾਂ ਸੁਧਾਰਨਾ ਹੈ ਜਾਂ ਉਹਨਾਂ ਨੂੰ ਕੋਈ ਰੀਹੈਬਿਲਿਟੇਸ਼ਨ ਚ ਪਾਉਣਾ ਹੈਗਾ, ਤੇ ਸਾਡੇ ਕੋਲ ਉਹ ਵੀ ਪ੍ਰੋਸੈਸ ਹੈਗਾ ਵੀ ਅਸੀਂ ਉਹਨੂੰ ਐਡਮਿਟ ਵੀ ਕਰਾ ਸਕਦੇ ਹੈਗੇ। ਉਹ ਤਾਂ ਹੀ ਹੋਏਗਾ ਜਿਸ ਵੇਲੇ ਵੀ ਜਿਸ ਵੇਲੇ ਪਿੰਡ ਵਾਲੇ ਜਿਹੜੇ ਨਾਲ ਆਉਣਗੇ, ਯੂਥ ਜਿਹੜਾ ਹੋਏਗਾ ਨਾਲ, ਸਾਨੂੰ ਛੋਟੀ ਛੋਟੀ ਇਨਫੋਰਮੇਸ਼ਨ ਸਾਡੇ ਨਾਲ ਖੜੇਗਾ। ਸੋ ਇਹੀ ਰਿਕੁਐਸਟ ਅਸੀਂ ਪਿੰਡ ਟੂ ਪਿੰਡ ਕਰ ਰਹੇ ਹੈਗੇ ਹਾਂ ਵੀ ਆਪ ਨਾਲ ਜਾ ਕੇ ਸਾਡੇ ਨਾਲ ਬੀਐਸਐਫ ਆਫੀਸਰਸ ਅਸੀਂ ਨਾਲ ਰੱਖਿਆ ਹੈਗਾ। ਇਹ ਵੀ ਜਿਵੇਂ ਚੌਵੀ ਘੰਟੇ ਇੱਥੇ ਹਾਜ਼ਰ ਰਹਿੰਦੇ ਹੈਗੇ ਪਿੰਡ ਦੇ ਵਿੱਚ, ਇਹਨਾਂ ਕੋਲ ਵੀ ਕਾਫੀ ਇਨਫੋਰਮੇਸ਼ਨ ਹੈਗੀ ਹੈ। ਸੋ ਇੱਕ ਛੋਟੀ ਗੈਟ ਟੂਗੇਦਰ ਇਸ ਹੁੰਦਾ ਵੀ ਚਲੋ ਕੋਈ ਵਾਰੀ ਕੋਈ ਬੰਦਾ ਥਾਣੇ ਨਹੀਂ ਦੱਸਣਾ ਚਾਹੁੰਦਾ ਹੈਗਾ ਜਾਂ ਸਾਨੂੰ ਇੱਥੇ ਆ ਕੇ ਤੇ ਸਾਨੂੰ ਕੋਈ ਅਲੱਗ ਕਰਕੇ ਦੱਸ ਦੇਵੇ ਜਾਂ ਕੋਈ ਬੀਐਸਐਫ ਦੇ ਆਫੀਸਰ ਨੂੰ ਕੋਈ ਗੱਲਬਾਤ ਹੁੰਦੀ ਪਤਾ ਤੇ ਉਹ ਆਪਣੇ ਰੁਝੇਵੇਂ ਦੇ ਹਿਸਾਬ ਨਾਲ ਸਾਡਾ ਮੇਲ ਜੋਲ ਨਹੀਂ ਹੁੰਦਾ, ਤੇ ਇੱਥੇ ਹੋ ਜਾਂਦਾ ਵੀ ਚਲੋ ਇਕੱਠੇ ਬਹਿ ਕੇ ਤੇ ਦਸ ਮਿੰਟ ਦੇਖ ਲਈਦਾ ਵੀ ਕਿਹੜੇ ਕਿਹੜੇ ਕੰਮ ਅਸੀਂ ਕਿਹੜੇ ਕਿਹੜੇ ਪੈਂਡਿੰਗ ਤੇ ਕਿਸ ਤਰ੍ਹਾਂ ਕਰ ਸਕਦੇ। ਸੋ ਇਹ ਗੈਟ ਟੂਗੇਦਰ ਹੈਗੀ ਸਾਰੀ ਤੇ ਵੀ ਐਂਟੀ ਡਰੱਗਸ ਦੇ ਬਾਰੇ ਹੈਗੀ ਹੈ।
ਜੀ ਸਰ, ਸਰ ਸੂਚਨਾ ਦੀ ਗੱਲ ਕੀਤੀ, ਲੋਕਾਂ ਦੇ ਮਨਾਂ ਵਿੱਚ ਡਰ ਰਹਿੰਦਾ ਜੀ, ਪੁਲਿਸ ਨੂੰ ਦੱਸਾਂਗੇ ਸ਼ਾਇਦ ਸਾਡਾ ਨਾਮ ਨਾ ਆ ਜਾਵੇ।
ਇਸੀ ਵਾਸਤੇ ਫਿਰ ਇਹਨਾਂ ਨੂੰ ਅਸੀਂ ਇਹੀ ਰਿਕੁਐਸਟ ਕੀਤੀ ਹੈ ਵੀ ਤੁਹਾਨੂੰ ਪੁਲਿਸ ਸਟੇਸ਼ਨ ਜਾਂ ਚੌਕੀਆਂ ਜਾਣ ਦੀ ਲੋੜ ਨਹੀਂ, WhatsApp number ਦਿੱਤਾ ਹੋਏਗਾ। WhatsApp ਦੇ ਉੱਪਰ ਸਿਰਫ ਤੁਸੀਂ ਜੀ ਇਨਫੋਰਮੇਸ਼ਨ ਇਹ ਦੇਣੀ ਹੈਗੀ ਹੈ ਕਿ ਉਹ ਬੰਦੇ ਦਾ ਨਾਮ ਦੇ ਦੇਣਾ, ਉਹਦਾ ਪਿੰਡ ਦਾ ਦੇ ਦੇਣਾ, ਉਹਦਾ ਫਾਦਰ ਨਾਮ ਕੀ ਹੈਗਾ। ਸੋ ਬਾਕੀ ਸਾਡਾ ਕੰਮ ਹੈ, ਕਈ ਵਾਰੀ ਵੀ ਗਲਤ ਇਨਫੋਰਮੇਸ਼ਨ ਵੀ ਆਉਂਦੀ, ਵੈਰੀਫਾਈ ਸਾਡਾ ਕੰਮ ਕਰਨਾ ਹੈਗਾ। ਉਹ 'ਚ ਇਹ ਨਹੀਂ ਹੋਏਗਾ ਵੀ ਕੁਐਸਚਨ ਮਾਰਕ ਨਹੀਂ ਰਹੇਗਾ ਵੀ ਵੀ ਪਤਾ ਨਹੀਂ ਅਸੀਂ ਦਿੱਤੀ ਸੀ ਦਰਖਾਸਤ ਵੀ ਹੋਇਆ ਕੀ ਹੈ ਜਾਂ ਨਾਮ ਦਿੱਤਾ ਸੀ। ਉਹ 'ਚ ਫੁੱਲ ਸਟਾਪ ਵਾਲਾ ਕੰਮ ਹੋਏਗਾ ਜਾਂ ਕਰਦਾ ਹੈ, ਤਾਂ ਉਹ ਕਰਦਾ, ਜੇ ਨਹੀਂ ਕਰਦਾ ਤਾਂ ਫਿਰ ਅਸੀਂ ਕਹਿ ਸਕਦੇ ਉਹ ਨਹੀਂ ਕਰਦਾ ਹੈਗਾ।
ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ ਅੱਜ ਪਿੰਡ ਤੋਂ?
ਇੱਕ ਬੜਾ ਅੱਛਾ ਰਿਸਪੌਂਸ ਹੈ। ਬਹੁਤ ਛੋਟਾ ਛੋਟਾ ਟਾਈਮ ਹੈਗਾ ਸਰ, ਅਸੀਂ ਸਾਰੇ ਪਿੰਡਾਂ 'ਚ ਜਾਣਾ ਚਾਹੁੰਦੇ ਹਾਂ। ਅੱਜ ਅਸੀਂ ਛੇ ਪ੍ਰੋਗਰਾਮ ਰੱਖੇ ਹੈਗੇ ਤੇ ਇਹ ਪਹਿਲਾ ਪਿੰਡ ਸੀ ਮੇਰੇ ਵਾਲਾ। ਰਾਤ ਨੂੰ ਅਸੀਂ ਦਸ ਗਿਆਰਾਂ ਵਜੇ ਤੱਕ ਵਜੇ ਨੇ। ਨਾਲ ਅਸੀਂ ਛੋਟੀ ਛੋਟੀ ਪਿਕਚਰਸ ਦਿਖਾ ਰਹੇ ਹੈਗੇ ਹਾਂ, ਜਿਹੜੇ ਪੰਦਰਾਂ ਜਾਂ ਵੀਹ ਵੀਹ ਮਿੰਟ ਦੀ ਹੈ, ਵੀ ਡਰੱਗਸ ਦੇ ਉੱਪਰ ਹੈਗੀ, ਵੀ ਬੰਦਾ ਸ਼ੁਰੂ ਕਿੱਦਾਂ ਕਰਦਾ ਹੈਗਾ ਤੇ ਉਹ ਉਹਦਾ ਐਂਡ ਕੀ ਹੁੰਦਾ ਹੈਗਾ। ਤਾਂ ਕਈ ਗੱਲਾਂ ਹੁੰਦੀਆਂ ਜਿਹੜੀਆਂ ਮੈਂ ਨਹੀਂ ਦੱਸ ਪਾਇਆ ਹੋਊਂਗਾ ਜਾਂ ਮੈਂ ਨਹੀਂ ਕਰ ਪਾਇਆ ਹੋਊਂਗਾ, ਤੇ ਉਹ ਜਿਹੜੀ ਪਿਕਚਰ ਹੋਏਗੀ ਉਹ 'ਚ ਦੱਸ ਸਕਦੇ ਹੈਗੇ ਵੀ ਬੱਚਾ ਡਰੱਗਸ ਤੋਂ ਬਾਅਦ ਕਰਦਾ ਕੀ ਹੈਗਾ, ਪੇਰੈਂਟਸ ਨਾਲ ਉਹ ਕਿਹਦਾ ਉਹਦਾ ਵਿਵਹਾਰ ਕੀ ਹੈ। ਦੇਖਿਆ ਹੋਣਾ ਵੀ ਆਪਾਂ ਮਰਡਰ ਹੋ ਜਾਂਦਾ ਹੈਗਾ, ਮਾਤਾ ਦੀਆਂ ਵਾਲੀਆਂ ਲਾਹ ਕੇ ਲੈ ਜਾਂਦਾ ਹੈਗਾ। ਸੋ ਇਹੋ ਹੀ ਛੋਟੀ ਛੋਟੀ ਚੀਜ਼ ਜਿਹੜੀ ਚੀਜ਼ਾਂ ਹੈਗਾ, ਕਈ ਚੀਜ਼ ਮੈਂ ਨਹੀਂ ਦੱਸਿਆ ਤੇ ਉਹ ਫਿਰ ਪਿਕਚਰ ਦੇ ਥਰੂ ਦਿਖਾ ਰਹੇ ਕਿ ਅਸੀਂ ਨਵਾਂ ਗਾਣਾ ਵੀ ਲਾਂਚ ਕੀਤਾ ਸੀਗਾ ਤੇ ਉਹਦੇ ਵਿੱਚ ਵੀ ਅਸੀਂ ਇਹੀ ਚੀਜ਼ ਦਿਖਾਈ ਹੈ। ਤਾਂ ਆਉਣ ਵਾਲੇ ਟਾਈਮ 'ਚ ਵੀ ਅਸੀਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਦੇ ਹਾਂ ਵੀ ਜਿੰਨੀ ਹੈਲਪ ਹੋ ਸਕਦੀ ਹੈ ਸਾਡੀ ਸਾਡੀ ਕਰਨ ਤੇ ਅਸੀਂ ਵੱਧ ਤੋਂ ਵੱਧ ਚੜ੍ਹ ਕੇ ਤੇ ਇਹਨੂੰ ਕੰਮ ਕੰਮ ਨੂੰ ਖਤਮ ਕਰੀਏ ਜੀ।